ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਡਾਕਟਰ ਤਿਆਗੀ ਸਰ ਹੁਣਾਂ ਵੱਲੋਂ ਅੱਜ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਦੋਸਤੋ, ਅੱਜ ਪਹੁੰਚਿਆ ਤਿਆਗੀ ਹਸਪੀਟਲ ਦੇ ਵਿੱਚ, ਜਿਹੜਾ ਕਿ ਰੁੜਕੀ ਕਲਾਂ ਦੇ ਬਿਲਕੁਲ ਹੀ ਸਾਹਮਣੇ ਪੈਂਦਾ ਆ। ਨਾਲ ਹੀ ਰੋਡ ਦੇ ਉੱਪਰ, ਗੜ੍ਹਸ਼ੰਕਰ ਰੋਡ ਦੇ ਉੱਪਰ ਅੱਜ ਫਰੀ ਮੈਡੀਕਲ ਕੈਂਪ ਜਿਹੜਾ ਕਿ ਤਿਆਗੀ ਹਸਪੀਟਲ ਲੱਗਿਆ ਸੀ ਤੇ ਬਹੁਤ ਹੀ ਲੋੜਵੰਦ ਮਰੀਜ਼ਾਂ ਨੂੰ ਜਿਹੜੀਆਂ ਕਿ ਦਵਾਈਆਂ ਦਾ ਉਪਰਾਲਾ ਕੀਤਾ ਗਿਆ ਤੇ ਤਿਆਗੀ ਡਾਕਟਰ ਸਰ ਹੁਣੀ ਵੱਲੋਂ, ਅਨੁਪਮ ਤਿਆਗੀ ਜੀ ਹੁਣਾਂ ਵੱਲੋਂ ਬਹੁਤ ਬਹੁਤ ਇਹ ਉਪਰਾਲਾ, ਵੱਡਾ ਉਪਰਾਲਾ ਹੈ ਜੀ। ਬਹੁਤ ਚੰਗੀ ਗੱਲ ਆ ਜੇ ਫਰੀ ਮੈਡੀਕਲ ਕੈਂਪ ਜਿਹੜੇ ਕਿ ਇੱਦਾਂ ਦੇ ਲੱਗਦੇ ਰਹੋਗੇ ਤਾਂ ਜਿਹੜੇ ਦਵਾਈ ਲੈਣ ਵਾਲੇ ਜਾਂ ਮਰੀਜ਼ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਕੋਈ ਜਾਂ ਬਿਮਾਰੀ ਆ, ਉਹਦਾ ਸਾਹਮਣਾ ਕੋਈ ਕਰ ਰਿਹਾ ਤਾਂ ਉਹਦਾ ਆ ਕੇ ਇਲਾਜ ਵੀ ਤਿਆਗੀ ਡਾਕਟਰ ਹੋਣੀ ਬਹੁਤ ਹੀ ਵਧੀਆ ਢੰਗ ਨਾਲ ਤੇ ਵਧੀਆ ਹੀ, ਕਦੇ ਬਹੁਤੇ ਪੈਸਿਆਂ ਦੇ ਵਿੱਚ ਕਦੇ ਗੱਲ ਨਹੀਂ ਕੀਤੀ ਸਰ ਹੋਣੀ। ਸਰ ਹੋਣੀ ਬਹੁਤ ਠੰਡੇ ਇਨਸਾਨ ਨੇ। ਸੋ ਪਹਿਲੇ ਹੀ ਸਾਡਾ ਜਿਹੜਾ ਤਿਰੰਗੇ ਦਾ ਝੰਡਾ, ਉਹ ਪਹਿਲਾਂ ਹੀ ਉਹਨਾਂ ਦੇ ਜਿਹੜੇ ਕਿ ਹਸਪੀਟਲ ਦੇ ਵਿੱਚ ਤੁਹਾਨੂੰ ਦੇਖਣ ਨੂੰ ਆਇਆ ਹੋਣਾ ਆ, ਤੁਸੀਂ ਦੇਖ ਸਕਦੇ ਹੋ। ਸੋ ਸਾਡਾ ਮਨਦੀਪ ਸਿੰਘ ਕੌਲਗੜ੍ਹ ਬਾਈ ਹੁਣੀ, ਉਹ ਵੀ ਇੱਥੇ ਹੀ ਕੰਮ ਕਰਦੇ ਨੇ, ਜਿਨ੍ਹਾਂ ਦੀ ਅੱਜ ਤੱਕ ਆਪਾਂ ਜਿਹੜੀ ਕਿ ਗੱਲਬਾਤ ਕਰਦੇ ਹੀ ਰਹੇ ਹਾਂ ਕਈ ਗੱਲਾਂ ਦੇ ਵਿੱਚ। ਤੇ ਮਰੀਜ਼ਾਂ ਨੂੰ ਜਿਹੜੀਆਂ ਕਈ ਦਵਾਈਆਂ ਉਹ ਫਰੀ ਅੱਜ ਦਿੱਤੀਆਂ ਜਾਣਗੀਆਂ ਜਾਂ ਦਿੱਤੀਆਂ ਵੀ ਆ ਬਾਈ ਹੁਣਾਂ ਵੱਲੋਂ, ਡਾਕਟਰ ਤਿਆਗੀ ਸਰ ਹੁਣਾਂ ਵੱਲੋਂ। ਬਹੁਤ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ, ਕਿਉਂਕਿ ਜਦੋਂ ਆਪਾਂ ਇਸ ਚੀਜ਼ ਦਾ ਆਪਾਂ ਪਹਿਲ ਕਰਦੇ ਹਾਂ ਨਾ, ਤਾਂ ਦੂਰ ਦੇ ਵਿੱਚ ਸਾਨੂੰ ਪਿਆਰ ਮਿਲਦਾ ਹੀ ਮਿਲਦਾ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਚੰਗੀ ਗੱਲ ਆ ਜੇ ਇਹ ਚੀਜ਼ ਤਿਆਗੀ ਡਾਕਟਰ ਵੱਲੋਂ ਹੁੰਦੀ ਪਈ ਆ ਤਾਂ ਇਹ ਛੋਟੀ ਗੱਲ ਨਹੀਂ ਹੈਗੀ। ਸੋ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਕਿ ਫ੍ਰੀ ਚੈੱਕਅਪ ਕੀਤਾ ਗਿਆ। ਜਿਹੜੀ ਕਿ ਲੀਵਰ ਦੀ ਸਕੈਨ ਵੀ ਇੱਥੇ ਫ੍ਰੀ ਕੀਤੀ ਗਈ ਆ। ਡਾਕਟਰ ਤਿਆਗੀ ਹਸਪੀਟਲ ਦੇ ਵਿੱਚ ਲੀਵਰ ਦੀ ਸਕੈਨ ਵੀ ਫ੍ਰੀ ਕੀਤੀ ਗਈ ਆ, ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਆ। ਸੋ ਸਾਰਾ ਕੁਛ ਬਹੁਤ ਵਧੀਆ ਢੰਗ ਨਾਲ ਕੀਤਾ ਗਿਆ। ਸਰ ਹੋਣੀ ਆਪ ਖੜ੍ਹੇ ਨੇ, ਪਰ ਵਧੀਆ ਹੀ ਢੰਗ ਨਾਲ ਅੱਜ ਤੱਕ ਵਧੀਆ ਉਪਰਾਲੇ ਕਰਦੇ ਆਏ ਨੇ ਸਰ ਹੋਣੀ। ਸੋ ਬਾਈ ਹੁਣੀ ਇਹ ਦਵਾਈਆਂ ਲਈ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਇੱਕ। ਇਹ ਜੇ ਇੱਦਾਂ ਦੇ ਉਪਰਾਲੇ ਹੁੰਦੇ ਰਹੋਗੇ ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਤਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਅਸੀਂ ਇਹ ਚੀਜ਼ ਬੰਦਾ ਦੱਸ ਸਕਦਾ ਵੀ ਬਈ ਤਿਆਗੀ ਡਾਕਟਰ ਹੋਣੀ ਆਹ ਚੀਜ਼ ਤੇ ਆਹ ਕੰਮ ਕੀਤੇ ਹੋਏ ਆ। ਬਹੁਤ ਚੰਗਾ ਲੱਗਦਾ ਇੱਦਾਂ ਜਦੋਂ ਆਪਾਂ ਮਾਣ ਮਹਿਸੂਸ ਹੁੰਦਾ, ਜਦੋਂ ਆਪਾਂ ਹੋਸਪਿਟਲਾਂ ਦੇ ਵਿੱਚ ਇੱਦਾਂ ਖੜ੍ਹੇ ਹੁੰਦੇ ਹਾਂ, ਤਾਂ ਇਹ ਚੀਜ਼ ਕਮਾਉਣੀ ਪੈਂਦੀ ਬਾਈ ਜੀ, ਆਪਣੀ ਸੋਚ ਹੀ ਉੱਚੀ ਰੱਖਣੀ ਪੈਂਦੀ ਆ। ਤਿਆਗੀ ਡਾਕਟਰ ਹੁਣਾਂ ਦੇ ਹਸਪੀਟਲ ਦੇ ਵਿੱਚ ਆਪਾਂ ਖੜ੍ਹੇ ਹਾਂ, ਜਿੱਥੇ ਕਿ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਇੱਥੇ ਜਿਹੜੀ ਲੀਵਰ ਦੀ ਸਕੈਨ ਉਹ ਵੀ ਫ੍ਰੀ ਕੀਤੀ ਗਈ ਆ ਤੇ ਬਾਕੀ ਦਵਾਈਆਂ ਫ੍ਰੀ ਦਿੱਤੀਆਂ ਗਈਆਂ, ਜਿਹੜੇ ਕਿ ਟੈਸਟ ਉਹ ਵੀ ਫ੍ਰੀ ਕੀਤੇ ਗਏ ਨੇ। ਸੋ ਬਹੁਤ ਵਧੀਆ ਕੈਂਪ ਰਿਹਾ ਇਹ। ਮੇਰੇ ਵੱਲੋਂ ਬਹੁਤ ਹੀ ਸ਼ੁਭ ਕਾਮਨਾ ਨੇ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਸੋ ਤਿਆਗੀ ਹਸਪੀਟਲ ਦੇ ਵਿੱਚ ਆਪਾਂ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੌੜੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਡਾਕਟਰ ਤਿਆਗੀ ਸਰ ਹੁਣਾਂ ਵੱਲੋਂ ਅੱਜ ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਲਓ ਜੀ। ਜੈ ਸ਼੍ਰੀ ਰਾਮ।
ਖਰਾਬ ਹੋ ਗਏ, ਉਮਰ ਦੇ ਹਿਸਾਬ ਨਾਲ ਗੋਡੇ ਖਰਾਬ ਹੋ ਗਏ।
ਨਾ, ਗੋਡੇ ਉਦਾਂ ਨਹੀਂ ਖਰਾਬ ਨਹੀਂ ਹੈਗਾ, ਆਹ ਤਾਂ ਠੀਕ ਆ, ਆਹੀ ਆ।
ਦਵਾਈ ਨਹੀਂ ਖਰਾਬ।
ਹਾਂ।
ਸੱਟ ਨਾਲ ਹੀ ਟੁੱਟ ਗਏ।
ਇਹ ਨਾ।